ਇਹਨਾਂ ਨੇ ਮੈਨੂੰ ਮੇਰੇ ਹਰ ਕਦਮ ਵਿੱਚ ਬਹੁਤ ਸਪੋਰਟ ਦਿੱਤਾ। ਉਸ ਤੋਂ ਬਾਅਦ 'ਚ ਮੇਰੇ ਕੋਚ ਅਜੇ ਸ਼ੋਰੀ, ਇਹਨਾਂ ਦਾ ਵੀ ਬਹੁਤ ਯੋਗਦਾਨ ਹੈ। ਹਾਂਜੀ, ਸਾਡੀ ਪਹਿਲਾਂ ਸਟੇਟ ਹੋਈ ਸੀ ਤਰਨ ਤਾਰਨ, ਉੱਥੇ ਮੇਰਾ ਬ੍ਰੌਂਜ਼ ਆਇਆ ਸੀ ਅਤੇ ਫਿਰ ਉਸ ਤੋਂ ਬਾਅਦ 'ਚ ਨੈਸ਼ਨਲ ਹੋਈ ਸੀ ਆਂਧਰਾ ਪ੍ਰਦੇਸ਼।
ਇਹਨਾਂ ਨੂੰ ਗੋਲਡ ਮੈਡਲ ਨੈਸ਼ਨਲ ਦੇ ਵਿੱਚ ਆਇਆ ਗਾ ਅਤੇ ਸਰਕਾਰ ਨੂੰ ਚਾਹੀਦਾ ਗਾ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਕੋਈ ਇਹਨਾਂ ਦੀ ਸਪੋਰਟ ਜ਼ਰੂਰ ਕੀਤੀ ਜਾਵੇ।
ਪ੍ਰਾਊਡ ਫੀਲ ਹੁੰਦਾ ਜੀ ਵੀ ਬੱਚਾ ਜਦੋਂ ਗੋਲਡ ਮੈਡਲ ਜਿੱਤਦਾ, ਉੱਥੇ ਸਾਡੇ ਬੱਚੇ ਨੂੰ ਜਦੋਂ ਸਨਮਾਨ ਕੀਤਾ।
ਠੀਕ ਕੀ ਕਹਿਣਾ ਚਾਹੋਗੇ ਤੁਹਾਨੂੰ ਇੱਕ ਖੇਡ ਦੇ ਵਿੱਚ ਗੋਲਡ ਮੈਡਲ ਮਿਲਿਆ, ਕਿਹਦੇ ਕਿਹਦਾ ਸਹਿਯੋਗ ਰਿਹਾ?
ਇਸ ਦੇ ਵਿੱਚ ਮੇਰੇ ਪਾਪਾ ਦਾ, ਮੰਮਾ ਦਾ ਅਤੇ ਦੀਦੀ ਦਾ ਬਹੁਤ ਵਧੀਆ ਯੋਗਦਾਨ ਹੈ। ਇਹਨਾਂ ਨੇ ਮੈਨੂੰ ਮੇਰੇ ਹਰ ਕਦਮ ਵਿੱਚ ਬਹੁਤ ਸਪੋਰਟ ਦਿੱਤਾ। ਉਸ ਤੋਂ ਬਾਅਦ 'ਚ ਮੇਰੇ ਕੋਚ ਅਜੇ ਸ਼ੋਰੀ, ਇਹਨਾਂ ਦਾ ਵੀ ਬਹੁਤ ਯੋਗਦਾਨ ਹੈ। ਉਹਨਾਂ ਨੇ ਮੈਨੂੰ ਇੰਨੀ ਅੱਛੀ ਟ੍ਰੇਨਿੰਗ ਦਿੱਤੀ ਕਿ ਮੈਂ ਇਸ ਮੁਕਾਬਲੇ ਤੱਕ ਪਹੁੰਚ ਸਕੀ ਅਤੇ ਮੈਂ ਇਹਨਾਂ ਇਸ ਦੇ ਵਿੱਚ ਬਿਰਜ ਜੀ ਬਿਰਜ ਲਾਲ ਜੀਆਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਹੀ ਮੈਨੂੰ ਪ੍ਰੇਰਿਤ ਕੀਤਾ ਕਿ ਹਾਂ, ਮੈਂ ਇਸ ਗੇਮ ਵਿੱਚ ਲੱਗਾਂ, ਖੇਲਾਂ।
ਕਿੱਥੇ ਤੁਸੀਂ?
ਅਸੀਂ ਇਹ ਗੇਮ ਇੱਥੋਂ ਤੀਹ ਕਿਲੋਮੀਟਰ ਹੋਊ, ਉੱਭਾ ਇੱਕ ਪਿੰਡ ਹੈ, ਉੱਥੇ ਇੱਕ ਅਕੈਡਮੀ ਹੈ, ਬਾਬਾ ਫਰੀਦ ਅਕੈਡਮੀ, ਉੱਥੇ ਕਰ। ਹਾਂਜੀ, ਸਾਡੀ ਪਹਿਲਾਂ ਸਟੇਟ ਹੋਈ ਸੀ ਤਰਨ ਤਾਰਨ, ਉੱਥੇ ਮੇਰਾ ਬ੍ਰੌਂਜ਼ ਆਇਆ ਸੀ ਅਤੇ ਫਿਰ ਉਸ ਤੋਂ ਬਾਅਦ 'ਚ ਨੈਸ਼ਨਲ ਹੋਈ ਸੀ ਆਂਧਰਾ ਪ੍ਰਦੇਸ਼। ਆਪਣੇ ਪੰਜਾਬ ਵਿੱਚੋਂ ਮੈਂ, ਮੇਰੀ ਭੈਣ ਅਤੇ ਇੱਕ ਹੋਰ ਮੁੰਡਾ ਗਿਆ ਸੀ, ਅੰਕੁਸ਼। ਬਹੁਤ ਅੱਛਾ ਲੱਗਿਆ ਜੀ ਉੱਥੇ।
ਕੀ ਕਹਿਣਾ?
ਹਾਂਜੀ, ਲੱਗ ਸਕਦੇ ਨੇ ਜੀ।
ਬੱਚੇ ਹੋਰ ਭਾਗ ਲੈਣ।
ਬਸ ਇੱਕ
ਭਾਗ ਲੈ ਸਕਦੇ ਨੇ। ਇਹ ਗੇਮ ਬਹੁਤ ਵਧੀਆ ਗੇਮ ਹੈ ਅਤੇ ਮੇਨ ਗੱਲ ਕਿ ਮਤਲਬ ਜ਼ਿਆਦਾਤਰ ਗੇਮਸ ਵਿੱਚ ਸੱਟ ਲੱਗਦੀ ਹੈ, ਇਸ ਗੇਮ ਵਿੱਚ ਸੱਟ ਵੀ ਨਹੀਂ ਲੱਗਦੀ ਹੈਗੀ। ਬਸ ਇੱਕ ਵਾਰ ਤਲਵਾਰ ਨੂੰ ਦੇਖ ਕੇ ਡਰ ਜਾਂਦੇ ਹਾਂ, ਬਟ ਸੱਟ ਇਸ 'ਚ ਲੱਗਦੀ ਨਹੀਂ ਹੈਗੀ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਮਤਲਬ ਫਾਈਨਲ ਮੈਚ ਅਸੀਂ ਤੇਲੰਗਾਨਾ ਦੀ ਟੀਮ ਨੂੰ ਹਰਾਇਆ ਸੀ, ਸੈਮੀ ਫਾਈਨਲ ਜੰਮੂ ਕਸ਼ਮੀਰ ਨੂੰ ਹਰਾਇਆ ਸੀ। ਸਟੇਟਸ ਦੇ ਬੱਚੇ ਆਏ ਸੀ ਉੱਥੇ। ਹਾਂਜੀ, ਬਸ ਆਹ ਵਾਲਾ ਮੈਡਲ ਮਿਲਿਆ ਜੀ ਮੈਨੂੰ। ਜੀ ਇੰਟਰਨੈਸ਼ਨਲ ਤੱਕ ਜਾਣਾ ਹਾਲੇ ਤੱਕ ਹੁਣ।
ਇੰਡੀਆ ਵੱਲੋਂ ਦੇਖਣਾ।
ਇੰਡੀਆ ਵੱਲੋਂ ਖੇਡਣਾ ਉੱਥੇ ਇੰਟਰਨੈਸ਼ਨਲ ਅਤੇ ਉੱਥੇ ਉੱਥੇ ਵੀ ਗੋਲਡ ਲੈਣਾ ਅਤੇ ਇੰਡੀਆ ਦਾ ਨਾਮ ਉੱਥੇ ਰੋਸ਼ਨ ਕਰਨਾ।
ਹੁਣ ਕੀ ਕਹਿਣਾ ਚਾਹੋਗੇ, ਬੱਚੇ ਨੇ ਗੋਲਡ ਮੈਡਲ ਜਿੱਤਿਆ, ਵੀ ਸਰਕਾਰ ਤੋਂ ਕਿਸ ਤਰ੍ਹਾਂ ਦੀ ਸਹੂਲਤ ਚਾਹੁੰਦੇ ਹੋ ਕਿ ਬੱਚਿਆਂ ਨੂੰ ਹੋਵੇ?
ਸਰਕਾਰ ਤੋਂ ਬਸ ਸਾਡੀ ਡਿਮਾਂਡ ਇਹੀ ਹੈ ਜੀ ਵੀ ਦੇਖੋ, ਬੱਚੇ ਬਹੁਤ ਮਿਹਨਤ ਕਰਦੇ ਨੇ ਅਤੇ ਇੰਨੀ ਮਿਹਨਤ ਦੇ ਬਾਅਦ ਇਹਨਾਂ ਨੂੰ ਗੋਲਡ ਮੈਡਲ ਨੈਸ਼ਨਲ ਦੇ ਵਿੱਚ ਆਇਆ ਗਾ ਅਤੇ ਸਰਕਾਰ ਨੂੰ ਚਾਹੀਦਾ ਗਾ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਕੋਈ ਇਹਨਾਂ ਦੀ ਸਪੋਰਟ ਜ਼ਰੂਰ ਕੀਤੀ ਜਾਵੇ। ਜਿਸ ਤਰ੍ਹਾਂ ਕੋਈ ਇਹਨਾਂ ਦਾ ਸਮਾਨ ਬਹੁਤ ਮਹਿੰਗਾ ਗਾ, ਨੈਸ਼ਨਲ ਜਾਣ ਲਈ ਵੀ ਬਹੁਤ ਜ਼ਿਆਦਾ ਖਰਚਾ ਹੁੰਦਾ, ਬਹੁਤ ਜ਼ਿਆਦਾ ਤਿਆਰੀ ਹੁੰਦੀ ਆ, ਵੀ ਸਰਕਾਰ ਇਹਨਾਂ ਦੀ ਕੁਛ ਨਾ ਕੁਛ ਮਦਦ ਜ਼ਰੂਰ ਕਰੇ ਤਾਂ ਕਿ।
ਮੰਨ ਕੇ ਇਸ ਤਰ੍ਹਾਂ ਦੇ ਬੱਚੇ ਹੋਰ ਵੀ ਅੱਗੇ ਆਉਣ, ਕਿਉਂਕਿ ਬਹੁਤ ਸਾਰੇ ਬੱਚੇ ਖੇਡਦੇ ਬਹੁਤ ਵਧੀਆ ਨੇ, ਪਰ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ, ਕਿਉਂਕਿ ਬਹੁਤ ਜ਼ਿਆਦਾ ਮਹਿੰਗੀ ਗੇਮ ਹੈ ਇਹ। ਅਤੇ ਜੇਕਰ ਸਰਕਾਰ ਚਾਹਵੇ, ਕੋਈ ਆਪਣਾ ਕੋਚ, ਸਰਕਾਰੀ ਕੋਚ ਦੇਵੇ, ਤਾਂ ਬ ਬਹੁਤ ਸਾਰੇ ਬੱਚੇ ਇਸ ਗੇਮ ਦੇ ਵਿੱਚ ਅੱਗੇ ਆਉਣ।
ਪ੍ਰਾਊਡ ਫੀਲ ਹੁੰਦਾ ਜੀ ਵੀ ਬੱਚਾ ਜਦੋਂ ਗੋਲਡ ਮੈਡਲ ਜਿੱਤਦਾ। ਉੱਥੇ ਸਾਡੇ ਬੱਚੇ ਨੂੰ ਜਦੋਂ ਸਨਮਾਨ ਕੀਤਾ, ਸਾਡਾ ਸਾਡੇ ਬੱਚਿਆਂ ਲਈ ਬਹੁਤ ਉੱਚੀ ਨਿਊਜ਼ ਗਾਣਾ ਲਾਇਆ ਉਹਨਾਂ ਨੇ, ਪੂਰਾ ਸਨਮਾਨ ਕੀਤਾ, ਬਹੁਤ ਪ੍ਰਾਊਡ ਫੀਲ ਹੋਇਆ ਜੀ। ਮਾਪਿਆਂ ਦੀ ਸਪੋਰਟ ਹੋਣੀ ਚਾਹੀਦੀ ਹੈ ਜੀ, ਬੱਚਿਆਂ ਨੂੰ ਅੱਗੇ ਆਉਣ ਵੀ ਬੱਚਿਆਂ ਨੂੰ ਖਿਡਾਉਣ। ਸਾਰੇ ਮਾਪੇ, ਮੈਂ ਤਾਂ ਕਹਿੰਦੀ ਹਾਂ, ਆਪਣੇ ਬੱਚਿਆਂ ਨੂੰ ਖਿਡਾਉਣ, ਤਾਂ ਕਿ ਜਿਹੜਾ ਮੋਬਾਇਲ 'ਚ ਬੱਚੇ ਵੜੇ ਹੋਏ ਅੱਜ ਕੱਲ੍ਹ, ਇਹ 'ਚੋਂ ਨਿਕਲ ਸਕਣ ਜੀ। ਪੜ੍ਹਾਈ ਤੋਂ ਇਲਾਵਾ ਬੱਚੇ ਖੇਡਣ, ਫਿਜ਼ੀਕਲ ਐਕਟੀਵਿਟੀਜ਼ ਕਰਨ, ਤਾਂ ਕਿ ਬੱਚੇ ਦੀ ਸਿਹਤ ਵੀ ਸਹੀ ਰਹੇ, ਕੋਈ ਨਾ ਨਸ਼ਾ ਕਰ ਸਕੇ, ਬੱਚਿਆਂ ਦਾ ਧਿਆਨ ਉੱਧਰ ਹੋ ਜਾਏਗਾ ਸਾਰਾ ਪੜ੍ਹਾਈ ਪੜ੍ਹਾਈ ਅਤੇ ਖੇਡਾਂ ਦੇ ਵਿੱਚ।